ਪਾਉਂਦਾ ਕਸ਼ਮੀਰ ਗੋਰੇ ਵਾਲੇ ਦਾ ਸਿਆਲ ਨੀ ਆ ਰਹਿੰਦੀਆਂ ਜੋ ਖੁੱਲੀਆਂ ਗੁਲਾਬੀ ਦੀਆਂ ਫੁੱਲੀਆਂ ਚੋਂ ਉੱਚੀ ਰਹੇ ਗੱਭਰੂ ਨੂੰ ਹੱਸ ਕੇ ਨਾ ਕਾਲੀ ਆ ਰਹਿੰਦੀਆਂ ਜੋ ਖੁੱਲੀਆਂ।
ਬਲਵਿੰਦਰ ਸਿੰਘ ਮੇਰਾ ਨਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਲੋਹੜੀ ਦਾ ਸੀਜ਼ਨ ਹੈਗਾ ਜੀ?
ਵੀਰ ਜੀ, ਲੋਹੜੀ ਬਹੁਤ ਬਹੁਤ ਵਧੀਆ ਹੈ। ਇਹ ਚਾਈਨਾ ਡੋਰ ਤੋਂ ਜਿਹੜੀ ਇੰਡੀਅਨ ਡੋਰ ਹੈ, ਬਹੁਤ ਵਧੀਆ ਹੈ। ਉਹਦੇ ਨਾਲ ਡੋਰ ਗੁੱਡੀ ਉਡਾਉਣ ਦਾ ਵੀ ਬਹੁਤ ਮਜ਼ਾ ਆਉਂਦਾ ਹੈ। ਜਿਹੜੀ ਚਾਈਨਾ ਡੋਰ ਹੈ, ਲੋਕਾਂ ਦਾ ਨੁਕਸਾਨ ਕਰਦੀ, ਨਾਲੇ ਪਸ਼ੂਆਂ ਦਾ ਵੀ, ਜਾਨਵਰਾਂ ਦਾ ਵੀ ਨੁਕਸਾਨ ਕਰਦੀ ਆ। ਤੇ ਵਾਹਿ- ਵਾਹਿਗੁਰੂ ਜੀ, ਇਹ
ਮਾਪਿਆਂ ਨੂੰ ਪਹਿਲ ਕਰਨੀ ਪਊਗੀ ਆਪਣੇ ਬੱਚਿਆਂ ਨੂੰ ਡੋਰ।
ਬੱਚਿਆਂ ਨੂੰ ਕੋਈ ਡੋਰ ਨਾ ਲਿਆ ਕੇ ਦੇਵੇ ਚਾਈਨਾ। ਚਾਈਨਾ ਡੋਰ ਤੇ ਸ- ਖਾਸ ਪਾਬੰਦੀ ਹੋਵੇ। ਪਹਿਲਾਂ ਤੇ ਫੈਕਟਰੀਆਂ ਬੰਦ ਹੋਣ, ਮੁੜ ਕੇ ਆਪਣੇ ਮਾਪੇ ਆਪਣੇ ਬੱਚਿਆਂ ਨੂੰ ਵੀ ਰੋਕਣ।
ਤੇ ਕਿੰਨੀ ਖੁਸ਼ੀ ਹੋ ਰਹੀ ਹੈ ਲੋਹੜੀ ਵਾਲੀ?
ਬਹੁਤ ਖੁਸ਼ੀ ਹੈ ਜੀ ਇਹਦੀ ਕਿ ਚ- ਬਿਨਾਂ ਧਾਗੇ ਵਾਲੀ ਡੋਰ ਉੱਡਣ ਡਈ ਅੱਜ ਕੱਲ ਚਾਈਨਾ ਡੋਰ ਹੀ।
ਹਵਾ ਘੱਟ ਹੋਈ ਹੈ।
ਹਵਾ ਬਹੁਤ ਵਧੀਆ, ਗੁੱਡੀ ਬਹੁਤ ਵਧੀਆ ਉੱਡ ਰਹੀ ਹੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਗੌਰਵ ਹੈ, ਮੈਂ ਗੁਰੂ ਦੀ
ਕੀ ਕਹਿਣਾ ਚਾਹੁੰਦੇ, ਲੋਹੜੀ ਕਿੱਦਾਂ ਮਨਾਈ ਜਾ ਰਹੀ ਹੈ?
ਜੀ ਦੇਖੋ, ਇਸ ਵਾਰ ਧੁੰਦ ਪਈ ਹੋਈ ਹੈ, ਲੋਕ ਬਹੁਤ ਹੀ ਨਿਰਾਸ਼ ਲੱਗ ਰਹੇ ਨੇ ਕਿਉਂਕਿ ਇਸ ਵਾਰ ਹਵਾ ਨਹੀਂ ਚੱਲ ਰਹੀ। ਲੋਕ ਦਿਨੋਂ ਦਿਨ ਕੋਠਿਆਂ ਦੇ ਉੱਤੇ ਪੂਰੇ ਹਵਾ ਦੀ ਉਡੀਕ ਕਰ ਰਹੇ ਨੇ। ਲੋਕ ਰੱਬ ਦੇ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਕੋਈ ਵੀ ਤਰੀਕੇ ਨਾਲ ਕੋਈ ਚਮਤਕਾਰ ਹੋ ਜਾਏ ਤੇ ਹਵਾ ਚੱਲ ਜਾਏ। ਲੋਕ ਸਾਰੇ ਆਪਣੇ ਕੋਠਿਆਂ ਤੇ ਚੜ੍ਹ ਕੇ ਹਵਾ ਦੀ ਉਡੀਕ ਕਰ ਰਹੇ ਨੇ। ਜਦੋਂ ਹੀ ਹਵਾ ਚੱਲਦੀ ਹੈ, ਨਾਲ ਹੀ ਸਾਰੇ ਬੰਨੇ ਅਸਮਾਨ 'ਚ ਤੁਸੀਂ ਦੇਖ ਸਕਦੇ ਹੋ ਗੁੱਡੀਆਂ ਨਾਲ ਹੀ ਚੜ ਪਰ ਝਾੜ ਹੋ ਜਾਂਦੀਆਂ ਤੇ ਜਦੋਂ ਹਵਾ ਉਤਰਦੀ ਜੀ, ਮੈਂ ਚਾਈਨਾ ਡੋਰ ਨੂੰ ਲੈ ਕੇ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਆਪਣੇ ਨੌਜਵਾਨਾਂ ਨੂੰ ਹੀ ਪਹਿਲ ਕਰਨੀ ਚਾਹੀਦੀ ਹੈ।
ਚਾਈਨਾ ਡੋਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਅੱਜ ਚਲਖੜੀ ਦੇ ਨਾਲ ਚਲਖੜੀ ਦੇ ਡੋਰ ਦੀ ਵਰਤੋਂ ਕਰ ਰਿਹਾ ਵਾਂ, ਇਸ ਨਾਲ ਕੋਈ ਖਤਰਾ ਨਹੀਂ ਹੈ।
ਜਦ ਕਿ ਆਪਣੇ ਜੇ ਆਪਾਂ ਆਪਣੇ ਮਾਪਿਓ ਦੇ ਵੱਲ ਦੇਖੀਏ ਤੇ ਆਪਣੇ ਪਿਓ, ਚਾਚੇ, ਤਾਏ ਗੁੱਡੀ ਉਡਾਣਾ ਹੀ ਛੱਡ ਗਏ ਨੇ, ਕਿਉਂਕਿ ਚਾਈਨਾ ਡੋਰ ਉਹਨਾਂ ਦੇ ਹੱਥਾਂ ਨੂੰ ਕੱਟਦੀ ਹੈ ਤੇ ਬਾਕੀ ਨੌਜਵਾਨਾਂ ਦੇ ਵੀ ਹੱਥਾਂ ਨੂੰ ਕੱਟਦੀ ਹੈ। ਜੇ ਕੋਈ ਨੌਜਵਾਨ ਪੁਲਾਂ ਤੇ ਜਾਂ ਕਿਤੇ ਸੜਕਾਂ ਤੇ ਜਾਂਦਾ ਤਾਂ ਉਸ ਦੇ ਚਾਈਨਾ ਡੋਰ ਫਿਰਨ ਦੇ ਕਾਰਨ ਦਿਨੋਂ ਦਿਨ ਹਾਦਸੇ ਹੋ ਰਹੇ ਨੇ।
ਕਿੱਦਾਂ ਲੋਹੜੀ ਕਿੱਦਾਂ ਮਨਾਈ ਜਾ ਰਹੀ ਹੈ ਅੱਜ, ਭੰਗੜਾ ਪਾ ਕੇ?
ਜੀ ਦੇਖੋ, ਹਵੇ ਹੱਲੇ ਤਾਂ ਹਵਾ ਨਹੀਂ ਚੱਲਦੀ ਤਾਂ ਲੋਕੀ ਡੀਜੇ ਲਾ ਕੇ ਇੰਜੋਏ ਕਰ ਰਹੇ ਨੇ ਤੇ ਪੈਗ ਸ਼ੈਗ ਚੱਲਦੇ ਨੇ ਸਾਰੇ। ਜਦੋਂ ਹਵਾ ਚੱਲੇਗੀ, ਲੋਕ ਹੀ ਨਾਲ ਹੀ ਗੁੱਡੀਆਂ ਦੇ ਨਾਲ ਹੀ ਬਰਸਾਤ ਕਰ ਦੇਣਗੇ ਸਾਰੇ ਪਾਸੇ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਬਲਬੀਰ ਸਿੰਘ ਜੀ, ਮੈਂ ਸ਼੍ਰੀ ਸ਼੍ਰੀਨਗਰ ਤੋਂ ਆਇਆ ਜੀ ਸਪੈਸ਼ਲ ਲੋਹੜੀ ਦੇਖਣ ਵਾਸਤੇ।
ਕਿੱਥੋਂ ਆਏ ਸਰ? ਅੱਛਾ, ਸ਼੍ਰੀਨਗਰ ਤੋਂ ਸਪੈਸ਼ਲ ਆਏ।
ਸਪੈਸ਼ਲ ਆਇਆ ਜੀ ਲੋਹੜੀ ਦੇਖਣ ਵਾਸਤੇ। ਅੰਮ੍ਰਿਤਸਰ ਦੀ ਲੋਹੜੀ ਤੇ ਦੀਵਾਲੀ ਇੱਥੋਂ ਦੀ ਬਹੁਤ ਜ਼ਿਆਦਾ ਮਸ਼ਹੂਰ ਹੈ। ਇਸ ਕਰਕੇ ਸਪੈਸ਼ਲ ਧੁੰਦ ਦੇ ਵਿੱਚ ਗੱਡੀ ਚਲਾ ਕੇ ਸ਼੍ਰੀਨਗਰ ਤੋਂ ਅੰਮ੍ਰਿਤਸਰ ਪਹੁੰਚੀ ਹਾਂ ਜੀ।
ਤੇ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ। ਦੇਖੋ ਮਾਹੌਲ ਖੁਸ਼ੀ ਦਾ ਕਿੰਨਾ ਵਧੀਆ ਬਣਿਆ ਹੋਇਆ ਜੀ, ਐਡਾ ਵਧੀਆ ਮਾਹੌਲ।
ਲੱਗਦਾ ਠੰਡ ਨਹੀਂ ਠੰਡ ਨਹੀਂ ਲੱਗਣ ਦੀ?
ਠੰਡ ਤੇ ਹੈ ਹੀ ਹੈ ਜੀ, ਠੰਡ ਤੇ ਹੈ ਹੀ। ਠੰਡ ਵੇਖੋ ਸ਼੍ਰੀਨਗਰ ਨੂੰ ਇੱਥੇ ਜ਼ਿਆਦਾ ਜੀ ਇਸ ਟਾਈਮ।
ਅੱਛਾ ਜੀ।
ਸ਼੍ਰੀਨਗਰ ਧੁੱਪਾਂ ਨਿਕਲਣੀਆਂ ਜੀ, ਇੱਥੇ ਵੇਖ ਲਓ ਤੁਸੀਂ ਕੀ ਹਾਲ ਜੀ।
ਲੱਗਦਾ ਕਿ ਇੱਕ ਗੁੱਡੀ ਉਡਾਉਣ ਦਾ ਇੱਕ ਜੋਸ਼ ਹੈਗਾ।
ਮੈਂ ਕਿਹਾ ਪੂਰਾ ਸ਼ੌਂਕ ਹੈ, ਅਸੀਂ ਛੋਟੇ ਹੁੰਦੇ ਤੋਂ ਗੁੱਡੀਆਂ ਉਡਾਉਂਦੇ ਰਹੇ ਆ ਤੇ ਇਸ ਵੇਲੇ ਸਾਨੂੰ ਸਿਰਫ ਸ਼੍ਰੀਨਗਰ ਤੋਂ ਸਪੈਸ਼ਲ ਗੁੱਡੀ ਉਡਾਉਣ ਵਾਸਤੇ ਜਾਣਾ।
ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਵੇਖੋ ਜੀ, ਚਾਈਨਾ ਡੋਰ ਬਿਲਕੁਲ ਨਹੀਂ ਵਰਤਣੀ ਚਾਹੀਦੀ। ਆਪਣੀ ਦੇਸੀ ਡੋਰ, ਮਾਝਾ ਡੋਰ ਜਿਹੜੀ ਹੈ ਸਭ ਤੋਂ ਟੌਪ ਡੋਰ ਹੈ। ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ। ਇਸ ਬਿਨਾਂ ਇਹ ਹੱਥ ਵੀ ਕੱਟੇ ਜਾਂਦੇ ਨੇ, ਪੰਛੀ ਪੰਛੀਆਂ ਦਾ ਵੀ ਨੁਕਸਾਨ, ਜਾਨੀ ਨੁਕਸਾਨ। ਇੰਨਾ ਵਧੀਆ ਇਹੋ ਹੀ ਹੈ ਕਿ ਆਪਾਂ ਆਪਣੀ ਜਿਹੜੀ ਮਾਝਾ ਡੋਰ ਹੈ ਉਹੀ ਵਰਤੀਏ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵੰਤ ਸਿੰਘ ਲੱਕੀ ਹੈ ਜੀ।
ਲੱਕੀ ਜੀ, ਕੀ ਕਹਿਣਾ ਚਾਹੋਗੇ ਅੱਜ ਲੋਹੜੀ ਦਾ ਦਿਨ, ਕਿੱਦਾਂ ਲੋਹੜੀ ਮਨਾਈ ਜਾਈ ਸਭ ਤੋਂ?
ਅੱਜ ਲੋਹੜੀ ਦੇਖੋ ਜੀ, ਤੀਆਂ ਦਾ ਤਿਉਹਾਰ ਹੁੰਦਾ। ਪਹਿਲਾਂ ਤੇ ਅੰਮ੍ਰਿਤਸਰ ਦੀ ਸਭ ਤੋਂ ਫੇਮਸ ਲੋਹੜੀ ਲੋਹੜੀ ਹੈ ਜਿਹੜੀ ਅਸੀਂ ਗੁੱਡੀਆਂ ਉਡਾ ਕੇ ਧਾਗੇ ਦੀ ਡੋਰ ਨਾਲ, ਪਹਿਲਾਂ ਤਾਂ ਇੱਕ ਚਾਈਨਾ ਦੀ ਡੋਰ ਨੂੰ ਅਸੀਂ ਬਾਈਕਾਟ ਕਰਕੇ ਅੱਜ ਧਾਗੇ ਦੀ ਡੋਰ ਨਾਲ ਉਡਾ ਕੇ ਮੈਸੇਜ ਦੇ ਰਹੇ ਹਾਂ। ਤਕਰੀਬਨ ਅੱਜ ਨੱਬੇ ਪਰਸੈਂਟ ਲੋਕਾਂ ਨੇ ਧਾਗੇ ਦੀ ਡੋਰ ਯੂਜ਼ ਕੀਤੀ ਔਰ ਉਡਾਇਆ ਦੀ ਕੋਠਿਆਂ ਤੇ ਵੇਖ ਲਓ ਤੁਸੀਂ ਰੌਣਕ ਕਿੰਨੀ ਵਧੀਆ। ਔਰ ਮੇਰੇ ਹਿਸਾਬ ਨਾਲ ਆਉਣ ਵਾਲੇ ਹੋਰ ਅਗਲੇ ਸਾਲ ਤੇ ਤਕਰੀਬਨ ਤੁਹਾਨੂੰ ਧਾਗੇ ਵਾਲੀ ਡੋਰ ਹੀ ਦਿਖੂਗੀ। ਔਰ ਕੋਠਿਆਂ ਤੇ ਬਹੁਤ ਚਾਅ ਵਾ ਲੋਕਾਂ ਨੂੰ। ਜਿਸ ਤਰ੍ਹਾਂ ਪਹਿਲਾਂ ਲੰਬੇ ਪੇਚੇ ਜਾਂਦੇ, ਚਾਈਨਾ ਦੀ ਡੋਰ ਨਾਲ ਨੁਕਸਾਨ ਵੀ ਬਹੁਤ ਆ, ਜਾਨਵਰ ਵੀ ਸੇਫ ਨਹੀਂ ਆ, ਇਨਸਾਨ ਵੀ ਸੇਫ ਨਹੀਂ ਆ। ਇਸ ਕਰਕੇ ਧਾਗੇ ਵਾਲੀ ਡੋਰ ਨੂੰ ਯੂਜ਼ ਕਰਕੇ ਅੱਜ ਅਸੀਂ ਸਾਰੇ ਕੋਠੇ ਤੇ ਆਪਣਾ ਸੈਲੀਬ੍ਰੇਟ ਕਰ ਰਹੇ ਹਾਂ ਲੋਹੜੀ ਦਾ ਤਿਉਹਾਰ। ਇਹਨੂੰ ਅਸੀਂ ਹਰ ਸਾਲ ਉਡੀਕਦੇ ਹਾਂ।
ਲੋਹੜੀ ਕਿੱਦਾਂ ਮਨਾਈ ਜਾ ਰਹੀ ਤੁਹਾਡੇ ਵੱਲੋਂ?
ਲੋਹੜੀ ਦੇਖੋ ਜੀ, ਆ ਵੇਖੋ ਬਸ ਹੁਣ ਤਿਆਰੀ ਹੋ ਰਹੀ ਆ ਤੇ ਨੱਚ ਗਾ ਕੇ ਐ ਇੰਜੋਏ ਕਰ ਰਹੇ ਆ। ਪ੍ਰਾਹੁਣੇ ਆਏ ਸਾਡੇ, ਗੈਸਟ ਆ ਜਿਹੜੇ ਸ਼੍ਰੀਨਗਰ ਤੋਂ ਸਪੈਸ਼ਲ ਲੋਹੜੀ ਦੇਖਣ ਇੱਥੇ ਆਏ ਆ। ਤੇ ਹੁਣ ਦੇ ਬਾਵਜੂਦ ਵੀ ਅੱਜ ਅਸੀਂ ਸਾਰੇ ਰਲ ਕੇ ਗੁੱਡੀਆਂ ਉਡਾਵਾਂਗੇ ਔਰ ਰਾਤੀ ਲੋਹੜੀ ਬਾਲਾਂਗੇ, ਵਧੀਆ ਫਨ ਕਰਾਂਗੇ ਜੀ।